ਹੈ ਜੀ, ਕਿਸ ਪ੍ਰਕਾਰ ਉਤਸ਼ਾਹ ਹੈ, ਕਿਉਂਕਿ ਚੋਣਾਂ ਕਾਫੀ ਲੇਟ ਹੈ, ਵਰਕਰਾਂ 'ਚ ਉਤਸ਼ਾਹ ਕਿਸ ਤਰ੍ਹਾਂ ਹੈ, ਡਿਟੇਲ 'ਚ ਦੱਸ ਦਿਓ ਮਾੜਾ ਜਿਹਾ।
ਦੇਖੋ, ਜਿਹੜਾ ਵਰਕਰਾਂ ਦਾ ਉਤਸ਼ਾਹ ਉਹ ਤੁਹਾਡੇ ਸਾਹਮਣੇ ਹੈ, ਠਾਠਾਂ ਮਾਰਦਾ ਹੈ। ਇੱਕ ਇੱਕ ਜ਼ੋਨ 'ਚ ਸਾਡੇ ਕੋਲ ਚਾਰ ਚਾਰ ਉਮੀਦਵਾਰ ਹੈ, ਇੱਕ ਦੂਜੇ ਤੋਂ ਕੌਲੇ ਹੈ, ਆਪਸ ਵਿੱਚ ਮੁਕਾਬਲਾ ਹੈ ਉਮੀਦਵਾਰ ਬਣਨ ਵਾਸਤੇ। ਹਾਲਾਂਕਿ ਇਹਨਾਂ ਚੋਣਾਂ 'ਚ ਇਹਨਾਂ ਨੇ, ਸਰਕਾਰ ਨੇ ਸ਼ੁਰੂਆਤ ਜਿਹੜੀ ਕੀਤੀ, ਉਹ ਹੇਰਾ ਫੇਰੀ ਤੋਂ ਕੀਤੀ ਹੈ। ਬਹੁਤ ਬੇਢੰਗੇ ਜ਼ੋਨ ਬਣਾਏ ਹੈ। ਚੰਗੇ ਚੰਗੇ ਲੀਡਰ ਜਿਹੜੇ ਪੰਚਾਇਤੀ ਰਾਜ ਨਾਲ ਜੁੜੇ ਹੋਏ ਸੀ, ਬਲਾਕ ਸਮਿਤੀਆਂ ਦੇ ਮੈਂਬਰ ਰਹੇ, ਪਿੰਡਾਂ ਦੇ ਸਰਪੰਚ ਰਹੇ, ਬਲਾਕ ਸਮਿਤੀਆਂ ਤੋਂ ਉੱਪਰ ਜ਼ਿਲ੍ਹਾ ਪਰਿਸ਼ਦ ਤੱਕ ਰਹੇ, ਉਹਨਾਂ ਦੇ ਪਿੰਡਾਂ ਨੂੰ ਜਾਣ ਕੇ ਰਿਜ਼ਰਵ ਕੀਤਾ ਗਿਆ। ਸੀਨੀਅਰ ਲੀਡਰਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਜਿੱਥੇ ਜਿੱਥੇ ਸਾਡੇ ਬਹੁਤ ਸਾਰੇ ਉਮੀਦਵਾਰ ਥੇ, ਜਿਨ੍ਹਾਂ ਨੂੰ ਅਸੀਂ ਲੜਾਉਣਾ ਚਾਹੁੰਦੇ ਸੀ, ਜਾਣ ਬੁੱਝ ਕੇ ਉਹਨਾਂ ਦੀਆਂ ਸੀਟਾਂ ਕਿਸੇ ਰਿਜ਼ਰਵ ਜਿੱਥੇ ਚਾਹੀਦੀ ਸੀ ਉੱਥੇ ਜਨਰਲ ਕੀਤੀ, ਜਿੱਥੇ ਜਨਰਲ ਚਾਹੀਦੀ ਸੀ ਉੱਥੇ ਰਿਜ਼ਰਵ ਕੀਤੀ। ਲੇਕਿਨ ਇਹਨਾਂ ਤਮਾਮ ਮੁਸ਼ਕਲਾਂ ਦੇ ਬਾਵਜੂਦ, ਇਹਨਾਂ ਤਮਾਮ ਸਰਕਾਰ ਦੀਆਂ ਹੇਰਾ ਫੇਰੀਆਂ ਦੇ ਬਾਵਜੂਦ ਲੋਕਾਂ 'ਚ ਜਿਹੜਾ ਜੋਸ਼ ਹੈ ਉਹ ਠਾਠਾਂ ਮਾਰਦਾ ਹੈ। ਇਹ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਅਸੀਂ ਬੜੀ ਸ਼ਾਨ ਨਾਲ ਜਿੱਤਾਂਗੇ।
ਇਲੈਕਸ਼ਨ ਕਮਿਸ਼ਨ ਇਲੈਕਸ਼ਨ ਕਰਾ ਰਿਹਾ ਜੀ, ਕਿਤੇ ਨਾ ਕਿਤੇ ਸਰਕਾਰ ਦਾ ਵੀ ਦਬਾਅ ਹੁੰਦਾ ਹੈ। ਕਿਵੇਂ ਇਲੈਕਸ਼ਨ ਦਾ ਦੇਖਦੇ ਹੋ ਤੁਸੀਂ, ਫੇਅਰ ਰਹਿਣਗੇ ਇਲੈਕਸ਼ਨ ਜਾਂ ਕਿਵੇਂ ਲੱਗਦਾ ਜੀ?
ਗੱਲ ਇਹ ਆ, ਤੁਹਾਨੂੰ ਮੈਂ ਦੱਸ ਤਾਂ ਦਿੱਤਾ ਵੀ ਸ਼ੁਰੂਆਤ ਕਿੱਥੋਂ ਕੀਤੀ। ਇਹਨਾਂ ਨੇ ਤਾਂ ਸ਼੍ਰੀ ਗਣੇਸ਼ ਜਿਹੜਾ ਬਿਸਮਿੱਲਾ ਹੀ ਉੱਥੋਂ ਸ਼ੁਰੂ ਕੀਤਾ ਹੇਰਾ ਫੇਰੀ ਨਾਲ, ਰੱਜ ਕੇ ਹੇਰਾ ਫੇਰੀ ਕੀਤੀ ਹੈ। ਲੇਕਿਨ ਇਸ ਹੇਰਾ ਫੇਰੀ ਦਾ ਜਵਾਬ ਲੋਕ ਦੇਣਗੇ, ਵੋਟ ਨਾਲ ਦੇਣਗੇ।
ਕਿਹੜੇ ਅਹਿਮ ਮੁੱਦੇ ਆ ਜਿਹੜੇ ਇਸ ਵਾਰ ਕਾਂਗਰਸ ਚੁੱਕ ਰਹੀ ਹੈ, ਕਿਉਂਕਿ ਆਪੋਜੀਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਹੈ, ਕੀ ਕਹਿਣਾ ਚਾਹੋਗੇ?
ਇਹ ਸਮੇਂ ਸਿਰ ਦੱਸਾਂਗੇ, ਅਜੇ ਟੂ ਅਰਲੀ।